ਇਹ ਮੈਸੀ ਫਰਗੂਸਨ ਦਾ 5118 Tractor ਹੈ ਜੀ।
ਜੀ।
ਇਹ 20 ਹਾਰਸ ਪਾਵਰ ਦਾ Tractor ਹੈ ਜੀ। ਇਹਦੀ ਜਿਹੜੀ ਹੁਣ ਕੀਮਤ ਹੈ ਜੀ 8,39,999 ਰੁਪਏ ਭਾਜੀ ਇਹਦੀ ਕੀਮਤ ਹੈ ਜੀ।
ਵਾਹ।
ਪਿੱਛੇ ਵਾਲਾ ਹਿੱਸਾ ਭਾਜੀ ਇਹਦਾ ਨਿਊਟਰਲ ਹੋ ਜਾਂਦਾ ਆ। ਇਹਦੇ ਅੱਗੇ ਵਾਲੇ ਟਾਇਰ ਦੋਨੋਂ ਸਾਈਡ ਨੂੰ ਅੱਗੇ ਨੂੰ ਵੀ ਜ਼ੋਰ ਮਾਰਦੇ ਆ ਤੇ ਪਿੱਛੇ ਨੂੰ ਵੀ ਜ਼ੋਰ ਮਾਰਦੇ ਆ।
ਇਹ ਕੰਬਾਈਨ ਆਪਣੇ ਇੰਡੀਆ ਦੀ ਸਭ ਤੋਂ ਪੁਰਾਣੀ ਕੰਬਾਈਨ ਆ।
ਜੀ।
ਇਹ ਲਾਂਚ ਹੋਈ ਸੀ 1981 ਵਿੱਚ, ਜੋ ਟੈਕਨੋਲੋਜੀ ਔਰ ਆਪਣਾ ਇੰਟੈਲੀਜੈਂਟ ਹਾਰਵੈਸਟਰ ਹੈ, ਜਿਹਦੇ ਵਿੱਚ GPS ਲੱਗਾ, ਜੋ ਕਿ ਇਹਦੇ ਨਾਲ ਬੁਲਟ ਫ੍ਰੀ ਦੇ ਰਹੇ ਹਾਂ ਆਪਾਂ ਫਿਲਹਾਲ, ਮੇਲੇ ਵਾਸਤੇ ਹੀ ਵੈਲਿਡ ਆ।
5,36,000 ਇਹਦੀ MRP ਆ।
21,000 ਦਾ ਡਿਸਕਾਊਂਟ ਆ ਮਿਲਦੇ ਤੇ। ਇਹ Tractor 3 ਸਿਲੰਡਰ ਹੈ।
21। ਅੱਛਾ ਜੀ।
3 ਸਿਲੰਡਰ ਹੋਣ ਦੇ ਬਾਵਜੂਦ ਜਿਹੜੀ ਇਹਦੀ ਟਾਰਕ ਆ, ਉਹ 235 ਟਾਰਕ ਆ, ਜਿਹੜੀ ਕਿ ਆਪਣੀ 4 ਸਿਲੰਡਰ 750 ਦੀ ਆਉਂਦੀ ਹੈ।
ਅੱਛਾ
750 ਦੇ ਨਾਲ ਹੀ ਸੋਨਾਲਿਕਾ ਦਾ ਨਾਮ ਹੈ। ਇਹ ਕਹਿਣਾ ਚਾਹੂੰਗਾ, ਜੇ ਮੰਨ ਲਓ 100 Tractor ਵਿਕਦਾ ਤਾਂ 50 Tractor 750 ਹੀ ਵਿਕਦਾ ਹੈ। ਅਸੀਂ ਨਿਊ ਲਾਂਚ ਕਰ ਰਹੇ ਹਾਂ।
ਜੀ।
ਇਹ 75 Tractor ਆ ਕ੍ਰੀਪਰ ਸਪੀਡ 'ਚ।
ਅੱਛਾ ਜੀ।
ਜਦੋਂ ਵੀ ਦੇਖੋ, ਪੰਜਾਬ 'ਚ ਅੱਜਕੱਲ੍ਹ ਮੱਕੀ ਦਾ ਸੀਜ਼ਨ, ਮੱਕੀ ਦਾ ਕੰਮ ਕਾਫੀ ਲੋਕ ਕਰ ਰਹੇ ਨੇ, ਮੱਕੀ ਦਾ ਅਚਾਰ ਪਾ ਰਹੇ ਨੇ।
ਹਾਂਜੀ। ਹਾਂ।
ਸਪੈਸ਼ਲੀ ਉਸ ਵਾਸਤੇ Tractor ਡਿਜ਼ਾਈਨ ਕੀਤਾ ਗਿਆ। 13,66,000 ਦਾ ਜੀ।
Tractor ਦੀ ਜਿਹੜੀ ਵਾਰੰਟੀ ਹੈ, 5 ਸਾਲ ਦੀ ਵਾਰੰਟੀ ਹੈ। ਬਿਲਕੁਲ ਨਵਾਂ ਤੇ ਫਰੈਸ਼ ਬ੍ਰਾਂਡ ਕਹਿ ਸਕਦੇ ਹਾਂ ਕਿ ਕੰਪਨੀ ਵੱਲੋਂ ਹੁਣੇ ਲਾਂਚ ਕੀਤਾ ਹੋਇਆ Tractor ਹੈ ਇਹ।
ਜੀ।
4 ਸਿਲੰਡਰ ਇੰਜਣ ਤੇ ਇਹਦੀ ਜਿਹੜੀ ਸੀਸੀ ਹੈ, ਉਹ 3682 ਸੀਸੀ ਦਾ ਇੰਜਣ ਹੈ ਇਹਦਾ।
ਜੀ। ਜੀ। ਪਿਆਰੇ ਦੋਸਤੋ, ਕਿਸਾਨ ਮੇਲੇ ਦੇ ਉੱਤੇ ਆਏ ਆ। ਅੱਜ ਪਹਿਲਾ ਦਿਨ ਆ, 26 ਤਰੀਕ ਆ ਅੱਜ, ਤੇ ਅੱਜ ਸ਼ੁਰੂਆਤ ਕਰਾਂਗੇ ਮਸ਼ੀਨਾਂ ਤੋਂ। ਬਹੁਤ ਸਾਰੀਆਂ ਮਸ਼ੀਨਾਂ ਇੱਥੇ ਆਉਂਦੀਆਂ, ਮਸ਼ੀਨਰੀ ਨਵੀਂ ਦੇਖਣ ਵਾਲੀ ਹੁੰਦੀ ਆ। ਨਵੀਂ ਮਸ਼ੀਨਰੀ, ਅਪਡੇਟਡ ਮਸ਼ੀਨਰੀ ਜਿਹੜੀ ਆ, ਉਹ ਨਵੀਆਂ ਖੋਜਾਂ ਉਹਨਾਂ ਨੂੰ ਦੇਖਣ ਨੂੰ ਮਿਲਦੀਆਂ। ਆਜੋ ਆਪਾਂ ਦਿਖਾਉਂਦੇ ਆ। ਤੇ ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ ਕਰਨੀ ਆ ਮੈਸੀ ਫਰਗੂਸਨ ਤੋਂ। Tractor ਵੈਸੇ ਯਾਰ ਬਹੁਤ ਸੋਹਣਾ ਲੱਗਦਾ ਨਾ, ਛੋਟਾ ਖੜਾ ਜਿਹੜਾ ਆ। ਚਲੋ ਖੈਰ, ਆਜੋ ਇਹਨਾਂ ਦੇ ਬੰਦਿਆਂ ਨਾਲ ਗੱਲ ਕਰਦੇ ਆ, ਉਹ ਆਪਾਂ ਨੂੰ ਦੱਸਣਗੇ ਵੀ ਇਹ ਕੀ ਰੇਟ ਨੇ ਤੇ ਕੀ ਹਿਸਾਬ ਕਿਤਾਬ ਹੈ ਇਹਨਾਂ ਟਰੈਕਟਰਾਂ ਦਾ। ਇਹਨਾਂ ਦੇ ਪ੍ਰਤੀਨਿਧੀ ਬਾਈ ਸਤਨਾਮ ਸਿੰਘ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਹ Tractor ਬਾਰੇ ਪਹਿਲਾਂ ਦੱਸ ਦਿਓ ਯਾਰ, ਇਹ ਬਹੁਤ ਸੋਹਣਾ ਲੱਗਦਾ Tractor.
ਭਾਜੀ ਇਹ ਮੈਸੀ ਫਰਗੂਸਨ ਦਾ 5118 Tractor ਹੈ ਜੀ।
ਜੀ।
ਇਹ 20 ਹਾਰਸ ਪਾਵਰ ਦਾ Tractor ਹੈ ਜੀ। ਮੇਲੇ ਤੇ ਭਾਜੀ ਡਿਸਕਾਊਂਟ ਕਰ ਦਵਾਂਗੇ ਜੀ।
ਅੱਛਾ ਜੀ, ਕਰ ਦਿੰਦੇ ਆ।
ਹਾਂਜੀ ਭਾਜੀ, ਇਹ ਨਵਾਂ ਮਾਡਲ ਹੈ ਭਾਜੀ, 254 ਸਾਰੇ Tractor ਆ, 50 ਹਾਰਸ ਪਾਵਰ ਦੀ ਕੈਟਾਗਰੀ ਦੇ Tractor ਆਉਂਦਾ ਜੀ।
ਠੀਕ ਆ। ਹਾਂਜੀ
ਭਾਜੀ ਇਸ Tractor ਦੀ ਜੋ ਕੀਮਤ ਹੈ, ਪਹਿਲਾਂ ਇਸ ਦੀ Tractor ਦੀ ਕੀਮਤ ਸੀਗੀ 10,88,000 ਰੁਪਿਆ। ਫਿਰ ਕੰਪਨੀ ਵੱਲੋਂ ਭਾਜੀ ਇੱਕ ਸਪੈਸ਼ਲ ਡਿਸਕਾਊਂਟ ਦਿੱਤਾ ਗਿਆ, 2 ਲੱਖ ਦਾ ਭਾਜੀ ਅਸੀਂ ਡਿਸਕਾਊਂਟ ਦਿੱਤਾ ਹੋਇਆ ਸੀਗਾ।
ਜੀ। ਜੀ।
ਉਸ ਤੋਂ ਬਾਅਦ ਭਾਜੀ ਇਹਦੀ ਕੀਮਤ ਹੋਰ ਘਟ ਗਈ, ਜਦੋਂ ਇਹਦੀ GST 12% ਤੋਂ 7% ਘਟ ਗਈ, 5% ਦੇ ਹਿਸਾਬ ਨਾਲ ਇਹਦੀ ਜਿਹੜੀ ਹੁਣ ਕੀਮਤ ਹੈ ਜੀ 8,39,999 ਰੁਪਏ ਭਾਜੀ ਇਹਦੀ ਕੀਮਤ ਹੈ ਜੀ।
ਹਾਂ। ਵਾਹ।
4 ਵੀਲ ਡਰਾਈਵ 'ਚ ਭਾਜੀ ਇਹ Tractor ਆ, ਕਰਾਰੋ ਵਾਲਾ ਭਾਜੀ ਇਹਦੇ ਵਿੱਚ ਹਿੱਸਾ ਲੱਗਿਆ ਹੋਇਆ।
ਅੱਛਾ ਜੀ। ਹਾਂ।
4 ਵੀਲ ਡਰਾਈਵ 'ਚ ਭਾਜੀ ਇੱਕ ਬਹੁਤ ਵਧੀਆ ਵਿਸ਼ੇਸ਼ਤਾ ਇਹਦੇ ਵਿੱਚ ਹੈਗੀ ਹੈ, 4 ਵੀਲ 'ਚ ਜਾਂ ਤਾਂ ਚਾਰੋਂ ਟਾਇਰ ਜ਼ੋਰ ਕਰਦੇ ਆ ਤੇ ਜਾਂ ਭਾਜੀ ਅੱਗੇ ਵਾਲੇ ਇਕੱਲੇ ਜ਼ੋਰ ਮਾਰਦੇ।
ਹੂੰ
ਇਹਦੇ ਵਿੱਚ ਭਾਜੀ ਜਿਹੜੀ ਸਪੈਸ਼ਲਿਸਟੀ ਹੈਗੀ ਆ, ਇਹਦੇ ਅੱਗੇ ਵਾਲੇ ਟਾਇਰ ਨੇ ਜੋ ਇਕੱਲੇ ਵੀ ਜ਼ੋਰ ਮਾਰਦੇ ਨੇ ਜੀ।
ਹੂੰ ਹੂੰ।
ਪਿੱਛੇ ਵਾਲਾ ਹਿੱਸਾ ਭਾਜੀ ਇਹਦਾ ਨਿਊਟਰਲ ਹੋ ਜਾਂਦਾ ਆ। ਇਹਦੇ ਅੱਗੇ ਵਾਲੇ ਟਾਇਰ ਦੋਨੋਂ ਸਾਈਡ ਨੂੰ ਅੱਗੇ ਨੂੰ ਵੀ ਜ਼ੋਰ ਮਾਰਦੇ ਆ ਤੇ ਪਿੱਛੇ ਨੂੰ ਵੀ ਜ਼ੋਰ ਮਾਰਦੇ ਆ। ਕਰਾਰੋ ਵਾਲਾ ਭਾਜੀ ਇਹਦੇ ਵਿੱਚ ਹਿੱਸਾ ਲੱਗਾ ਹੋਇਆ, ਆਇਲ ਇਹਦੇ ਵਿੱਚ ਪੈਂਦਾ ਹੈਗਾ।
ਇਹ Tractor ਭਾਜੀ 95 63 Tractor ਹੈਗਾ ਆ ਭਾਜੀ। ਇਹ 60 ਕੈਟਾਗਰੀ ਦਾ Tractor ਆ। CRD 'ਚ ਭਾਜੀ ਇਹ Tractor ਆਉਂਦਾ ਆ। ਜੋ ਇਸ ਦੇ ਵਿੱਚ ਗੇਅਰ ਬਾਕਸ ਹੈਗਾ ਆ, ਉਹ ਚਾਰ ਤਰ੍ਹਾਂ ਦਾ ਗੇਅਰ ਆ, ABCD gear ਭਾਜੀ ਇਹਦੇ ਵਿੱਚ ਦਿੱਤਾ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਇਹਦੇ 16 ਦੇ 16 9 ਦੇ ਟਾਇਰ ਨੇ ਜੀ।
ਠੀਕ ਹੈ। ਇਹ ਵੈਸੇ ਪ੍ਰਾਈਸ ਇਹਦਾ 12,75,000 ਆ।
ਹਾਂਜੀ।
ਠੀਕ ਆ। ਤੇ
65,000 ਦਾ ਭਾਜੀ ਇੱਥੇ ਡਿਸਕਾਊਂਟ ਚੱਲ ਰਿਹਾ, ਜੋ ਨੈਟ ਪ੍ਰਾਈਸ ਭਾਜੀ ਦੇ ਦਾਂਗੇ 12,10,000 ਦਾ ਭਾਜੀ ਇਹ Tractor ਦੇ। ਭਾਜੀ ਇਹ ਟੈਫੇ 30 ਔਰਚਰਡ Tractor ਹੈ ਜੀ ਬਾਗਬਾਨੀ ਵਾਸਤੇ। ਇਹ Tractor ਦੀ ਜੋ ਕੀਮਤ ਹੈ ਭਾਜੀ 5,90,000 ਹੈ ਜੀ, ਜੋ ਮੇਲੇ 'ਚ ਅਸੀਂ 40,000 ਦਾ ਇਹ ਤੇ ਡਿਸਕਾਊਂਟ ਦੇ ਦੇਵਾਂਗੇ। 20 ਹਾਰਸ ਪਾਵਰ ਦਾ ਭਾਜੀ ਇਹ Tractor ਹੈ ਜੀ, ਬਾਗਬਾਨੀ ਵਾਸਤੇ ਬਹੁਤ ਸਪੈਸ਼ਲ ਹੈ ਜੀ ਭਾਜੀ।
ਜੀ ਸਪੈਸ਼ਲ ਚੀਜ਼ਾਂ ਨੇ ਦੋਨੇ ਬਾਗਬਾਨੀ ਵਾਸਤੇ।
ਹਾਂਜੀ, ਬਾਗਬਾਨੀ ਵਾਸਤੇ।
ਵੈਸੇ ਉਦਾਂ ਵੀ ਕੰਮ ਬਹੁਤ ਦਿੰਦਾ ਆ, ਐਸੀ ਗੱਲ ਨਹੀਂ, ਥੋੜੀਆਂ ਥਾਵਾਂ ਤੇ ਜਿੱਥੇ ਘੱਟ ਥਾਂ ਆ, ਜਿੱਥੇ ਜਾਣਾ ਆਉਣਾ ਔਖਾ ਆ, ਬਹੁਤ ਕੰਮ ਦਿੰਦਾ ਆ ਜੀ ਇਹ।
ਹਾਂਜੀ ਭਾਜੀ, ਜਿੱਥੇ ਹਾਂਜੀ ਬਿਲਕੁਲ ਭਾਜੀ, ਬਿਲਕੁਲ ਜੀ।
ਇਕੱਲਾ ਬਾਗਬਾਨੀ ਤੇ ਐਵੇਂ ਕਾਹਤੋਂ ਕਹੀਏ
ਇਹ ਭਾਜੀ ਮੈਸੀ ਫਰਗੂਸਨ ਦਾ 241 DI model ਹੈ ਜੀ। ਇਹ 42 ਹਾਰਸ ਪਾਵਰ ਦਾ ਭਾਜੀ Tractor ਹੈ ਜੀ।
ਜੀ। ਅੱਛਾ,
ਭਾਜੀ ਇਹਦੀ ਜਿਹੜੀ ਕੀਮਤ ਹੈ 7.5 ਲੱਖ ਰੁਪਇਆ ਕੀਮਤ ਹੈ ਭਾਜੀ। ਮੇਲੇ ਦਾ 40,000 ਰੁਪਇਆ ਇਹਦੇ 'ਚ ਡਿਸਕਾਊਂਟ ਕਰਕੇ 7,10,000 ਦਾ ਭਾਜੀ ਇਹ Tractor ਆਪਾਂ ਤੁਹਾਨੂੰ ਦੇ ਦੇਵਾਂਗੇ।
ਇਹ ਵੱਡਾ Tractor ਆ
ਇਹ ਭਾਜੀ ਇਹ ਜਿਹੜਾ Tractor ਹੈਗਾ, ਇਹ 9500 Tractor ਦੁਬਾਰਾ ਤੋਂ ਆਪਾਂ ਨੇ ਲਾਂਚ ਕਰਿਆ ਹੈਗਾ ਭਾਜੀ। ਜਿਹੜਾ ਪਹਿਲਾਂ 9500 Tractor ਆਉਂਦਾ ਸੀ, 58 ਹਾਰਸ ਪਾਵਰ ਚ ਆਉਂਦਾ ਸੀ।
ਜੀ।
CRD ਕਰਕੇ ਭਾਜੀ ਆਪਾਂ ਇਹਨੂੰ 50 ਕੈਟਾਗਰੀ ਵਿੱਚ ਆਪਾਂ ਇਹਨੂੰ ਦੁਬਾਰਾ ਲਾਂਚ ਕਰਿਆ ਹੈਗਾ ਭਾਜੀ। ਇਸ ਦੀ ਜੋ ਕੀਮਤ ਹੈ 10,75,000 ਰੁਪਇਆ ਭਾਜੀ ਕੀਮਤ ਹੈ ਜੀ। ਮੇਲੇ ਦਾ ਜੋ ਇਸ ਤੇ ਡਿਸਕਾਊਂਟ ਚੱਲ ਰਿਹਾ 65,000 ਦਾ ਭਾਜੀ ਡਿਸਕਾਊਂਟ ਚੱਲ ਰਿਹਾ। ਜੋ ਇਸ ਟਾਈਮ ਆਪਾਂ ਤੁਹਾਨੂੰ Tractor 10,10,000 ਦਾ ਇਹ Tractor ਭਾਜੀ ਦੇ ਦੇਵਾਂਗੇ।
ਸੋ ਬਹੁਤ ਹੀ ਸੋਹਣਾ Tractor ਆ ਜੀ, ਕਮਾਲ ਦਾ Tractor ਆ, ਬੜਾ ਜ਼ਬਰਦਸਤ ਆ। ਸੋ ਮੈਸੀ ਬਹੁਤ ਹੀ ਪਸੰਦੀਦਾ ਬ੍ਰਾਂਡ ਆ ਇਹ ਕਿਸਾਨ ਵੀਰਾਂ ਦਾ। ਲਓ ਜੀ, ਅੱਗੇ ਸਵਰਾਜ ਵਾਲਿਆਂ ਕੋ ਆਏ ਆ ਤੇ ਸਵਰਾਜ ਵਾਲਿਆਂ ਦੇ ਸਭ ਤੋਂ ਪਹਿਲਾਂ ਕੰਬਾਈਨ ਵੇਖਦੇ ਆ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਹ ਜਿਹੜੀ ਕੰਬਾਈਨ ਆ, ਇਹਦੇ ਬਾਰੇ ਥੋੜਾ ਜਿਹਾ ਦੱਸ ਦਿਓ ਜੀ। ਇਹ ਨਿਊ ਮਾਡਲ ਹੈ ਤੁਹਾਡਾ ਜਾਂ?
ਬਾਈ ਜੀ, ਇਹ ਕੰਬਾਈਨ ਆਪਣੇ ਇੰਡੀਆ ਦੀ ਸਭ ਤੋਂ ਪੁਰਾਣੀ ਕੰਬਾਈਨ ਆ।
ਜੀ।
ਇਹ ਲਾਂਚ ਹੋਈ ਸੀ 1981 ਵਿੱਚ, ਜੋ ਕਿ ਪਹਿਲਾ ਮਾਡਲ ਸਾਡਾ 1981 ਮਾਡਲ ਆਉਂਦਾ ਰਿਹਾ, ਜਿਵੇਂ ਕਿ ਹੁਣ ਸਵਰਾਜ 8200 ਆ ਰਿਹਾ ਆ। ਇਹਦੇ ਜਿਹੜੇ ਇੰਜਣ ਆ, ਸਾਡਾ ਮਹਿੰਦਰਾ ਦਾ ਖੁਦ ਦਾ ਇੰਜਣ ਦਿੱਤਾ ਹੋਇਆ, ਜੋ ਕਿ 4 ਸਿਲੰਡਰ ਆ ਔਰ 110 HP ਦਾ ਆ।
ਅੱਛਾ ਜੀ।
ਬਾਕੀ ਮੈਂ ਜਾਣਕਾਰੀ ਦਿੰਦਾ ਹੋਇਆ ਕਹਾਂਗਾ ਕਿ ਇਹ ਇੰਡੀਆ ਦਾ ਇੱਕ ਟੈਕਨੋਲੋਜੀ ਔਰ ਆਪਣਾ ਇੰਟੈਲੀਜੈਂਟ ਹਾਰਵੈਸਟਰ ਹੈ, ਜਿਹਦੇ ਵਿੱਚ GPS ਲੱਗਾ, ਜੋ ਕਿ ਤੁਹਾਨੂੰ ਟਾਈਮ ਟਾਈਮ ਤੇ ਤੇਲ ਬਾਰੇ ਅਲਰਟ ਕਰਦਾ ਆ।
ਜੀ
ਉਸ ਤੋਂ ਇਲਾਵਾ ਆਪਣਾ ਮਤਲਬ ਕਿੱਥੇ ਤੁਹਾਡੀ ਮਸ਼ੀਨ ਚੱਲ ਰਹੀ ਆ, ਕਿੰਨੇ RPM ਤੇ ਚੱਲ ਰਹੀ ਆ, ਹਰ ਇੱਕ ਚੀਜ਼ ਤੁਹਾਡੇ ਫੋਨ ਤੇ ਅਲਰਟ ਕਰ ਰਹੀ ਆ।
ਕਰ ਦਿੰਦੇ ਆ।
ਹਾਂਜੀ, ਤੇ ਹਾਂਜੀ।
ਅੱਛਾ, ਤੁਸੀਂ ਅਪਡੇਟ ਕਰਿਆ ਇਹਨੂੰ।
ਔਰ ਖਾਸ ਆਪਾਂ ਇੱਕ ਮੇਲੇ ਵਾਸਤੇ ਆਫਰ ਲਾ ਰੱਖਿਆ ਹੋਇਆ।
ਠੀਕ ਆ ਅੱਛਾ, ਇੱਕ ਆਫਰ ਕੀ ਹੈ ਬਾਈ ਜੀ?
ਹਾਂ, ਕੰਬਾਈਨ ਦੇ ਨਾਲ ਬੁਲਟ ਫ੍ਰੀ ਦੇ ਰਹੇ ਹਾਂ ਆਪਾਂ ਫਿਲਹਾਲ।
ਅੱਛਾ ਜੀ, ਰਾਇਲ ਐਨਫੀਲਡ।
ਹਾਂਜੀ। ਹਾਂ, ਇਹ ਜੋ ਆਫਰ ਆ ਮੇਲੇ ਵਾਸਤੇ ਹੀ ਵੈਲਿਡ ਆ।
ਅੱਛਾ ਜੀ।
ਹਾਂਜੀ, ਤੇ 2 ਦਿਨ ਲਈ ਮੇਲੇ ਵਾਸਤੇ ਜੋ ਵੀ ਆਪਣਾ ਕਿਸਾਨ ਭਰਾ ਆਏਗਾ, ਉਹਨੂੰ ਬੁਲਟ ਨਾਲ ਦਿੱਤਾ ਜਾਏਗਾ।
ਹਾਂਜੀ,
ਬਾਕੀ ਆਪਾਂ ਗੱਲ ਕਰੀਏ ਮਸ਼ੀਨ ਦੀ, ਤੇ ਜਿਵੇਂ ਕਿ ਪਹਿਲਾਂ ਸਾਡੇ ਚੇਂਜਰ ਦਾ ਜਿਹੜਾ ਹੁੰਦਾ ਸੀ ਉਹ ਪਰਲੀ ਸਾਈਡ ਹੁੰਦਾ ਸੀ, ਹੁਣ ਇਹ ਨਾਭਾ ਟਾਈਪ ਜਿਵੇਂ ਆਪਾਂ ਕਹਿ ਦਈਏ ਆਮ ਤਰੀਕੇ ਨਾਲ ਬਣਾਤਾ।
ਠੀਕ ਆ, ਆ ਜਾਓ। ਹਾਂਜੀ ਜੀ ਜੀ
ਤੇ ਹਿੱਸਾ ਜਿਹੜਾ ਆ ਉਹ ਪਹਿਲਾਂ ਸਿੰਪਲ ਸਟੇਟ ਹੁੰਦਾ ਸੀ, ਹੁਣ ਮੱਛੀ ਟਾਈਪ ਦੇਤਾ ਆ।
ਜੀ ਹੂੰ
ਸੀਬਾਂ ਲੰਮੀਆਂ ਕਰਤੀਆਂ, ਸਟਾਫ ਵਰਕਰਾਂ ਵਿੱਚ ਫਰਕ ਪਾਤਾ ਹੈ, ਟਾਇਰ ਵੱਡੇ ਕਰਤੇ ਆ।
ਜੀ ਜੀ
ਇਹ ਚੀਜ਼ਾਂ ਨੂੰ ਮਿਲਾ ਕੇ ਬਹੁਤ ਹੀ ਇੱਕ ਵਧੀਆ ਤੇ ਇੱਕ ਪਾਵਰਫੁਲ ਹਾਰਵੈਸਟਰ ਬਣਿਆ, ਜੋ ਕਿ ਘੱਟ ਖਪਤ ਦੇ ਵਿੱਚ ਵਧੀਆ ਮਾਈਲੇਜ ਦੇ ਕੇ ਕਿਸਾਨ ਦਾ ਫਾਇਦਾ ਕਰ ਰਹੀ ਹੈ।
ਜੀ। ਬਹੁਤ ਹੀ ਜ਼ਬਰਦਸਤ Tractor ਆ, ਬੜਾ ਵੱਡਾ Tractor ਆ। ਹੁਣ ਇਹਦੀ ਪਾਵਰ ਜਿਹੜੀ ਆ ਉਹ ਇਹੀ ਦੱਸ ਸਕਦੇ, ਪਰ ਇਹਨਾਂ ਕੋਲ ਹੈਲਪ ਕਰਨ ਨੂੰ ਇਸ ਵੇਲੇ ਕੋਈ ਬੰਦਾ ਨਹੀਂ ਸੀਗਾ। ਤੇ ਹਾਲਾਂਕਿ ਇਹ ਵੀ ਇੱਕ ਸਮਾਰਟ ਕਨੈਕਟ ਦੱਸ ਰਹੇ ਨੇ Tractor ਆ, ਤੇ ਕਾਫੀ ਜ਼ਿਆਦਾ ਮਤਲਬ ਪਾਵਰਫੁਲ Tractor ਦਾ। ਹੁਣ ਆਹ ਜਿਹੜਾ Tractor ਆ, ਇਹ ਵੀ ਤਕਰੀਬਨ ਬੜੇ ਤਕੜੇ ਤਕੜੇ ਯਾਰ ਮਸ਼ੀਨਰੀ ਲੈ ਕੇ ਆ ਰਹੇ ਆ ਕੰਪਨੀਆਂ ਵਾਲੇ, ਹਨਾ। ਇਹ ਅਪਡੇਟਡ ਮਸ਼ੀਨਰੀ ਹੁੰਦੀ ਆ, ਇਹਦੇ ਵਿੱਚ ਤਕਰੀਬਨ ਇਹਨਾਂ ਨੇ ਕੋਈ ਨਾ ਕੋਈ ਸੋਧਾਂ ਕੀਤੀਆਂ ਹੁੰਦੀਆਂ, ਤੋਂ ਜਿਹੜੇ ਨਵੇਂ Tractor ਲੈਣ ਦੇ ਚਾਹਵਾਨ ਲੋਕ ਨੇ, ਉਹ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜਾ ਉਹ ਇੱਥੇ ਆ ਕੇ ਫਾਇਦਾ ਹੁੰਦਾ ਆ ਕਿਸਾਨ ਮੇਲੇ ਤੇ, ਕਿਉਂਕਿ ਨਵਾਂ ਹੀ ਸਭ ਕੁਝ ਲੱਭਦਾ ਦੇਖਣ ਨੂੰ, ਨਵੀਂ ਗੱਲਬਾਤ ਤੁਸੀਂ ਸਿੱਖ ਵੀ ਲੈਂਦੇ ਆ। ਸੋ ਆ ਵੀ ਇੱਧਰ ਹਜੇ ਇਹ ਵੀ ਸਵਰਾਜ ਹੀ ਆ, ਤੇ ਲੋਕ ਇੱਥੇ ਆ ਕੇ ਫੋਟੋਆਂ ਖਿਚਾ ਖਿਚਾ ਕੇ ਜਾਂਦੇ ਹੁੰਦੇ ਆ ਵੀ ਅਸੀਂ ਫੋਟੋ ਖਿਚਾਈਏ। ਤੇ ਕਾਫੀ ਮਹਿੰਗੇ ਵੀ ਹੋਣਗੇ, ਕਿਉਂਕਿ ਇੱਥੇ ਇਹਨਾਂ ਨੇ ਰੇਟ ਨਹੀਂ ਲਿਖ ਕੇ ਲਾਏ ਹੈਗੇ, ਇਸ ਕਰਕੇ ਇਹ ਦਿੱਕਤ ਤਾਂ ਹੈਗੀ ਆ ਇੱਥੇ ਰੇਟ ਨਹੀਂ ਆਪਾਂ ਨੂੰ ਪਤਾ ਹੈਗਾ ਕਿ ਇੱਥੇ ਰੇਟ ਕੀ ਹੈ ਇਹਨਾਂ ਦੇ। ਤੇ ਅੱਗੇ ਰਿਤੇਸ਼ ਸਰ ਨੇ ਸੋਨਾਲੀਕਾ ਕੰਪਨੀ, ਸੋ ਸੋਨਾਲੀਕਾ ਕੰਪਨੀ ਤੋਂ ਆਉਂਦੇ ਆ ਜੀ। ਆ ਜਾਓ ਜੀ ਸਰ, ਪਲੀਜ਼ ਸਰ ਇਹ ਮਾਡਲ ਬਾਰੇ ਦੱਸਿਓ ਪਲੀਜ਼।
ਪਹਿਲਾਂ ਸਤਿ ਸ਼੍ਰੀ ਅਕਾਲ ਜੀ, welcome to PU ਸਾਡੇ ਸਟਾਲ ਤੇ ਜੀ।
Thank you ਜੀ, ਸਤਿ ਸ਼੍ਰੀ ਅਕਾਲ ਜੀ, Thank you ਜੀ।
Thank you. ਇਹ ਜੀ ਆਪਣਾ ਮਾਡਲ ਹੈ DI 60 two wheel drive. ਇਹ Tractor ਦੀ ਖਾਸੀਅਤ ਹੈ ਜੀ, ਇਹ ਇੰਡਸਟਰੀ ਦਾ ਸਭ ਤੋਂ ਵੱਡਾ ਇੰਜਨ ਹੈ, 4712 ਸੀਸੀ ਦਾ ਇੰਜਨ ਹੈ। ਇੰਨਾ ਵੱਡਾ ਇੰਜਨ Tractor ਇੰਡਸਟਰੀ 'ਚ ਕਿਸੇ ਕੰਪਨੀ ਕੋਲ ਹੈਗਾ ਹੀ ਨਹੀਂ। ਹਾਈ ਟਾਰਕ ਹੈ ਜੀ, 275 ਨਿਊਟਨ ਮੀਟਰ ਦੀ ਟਾਰਕ ਹੈ ਇਹ 'ਚ।
ਜੀ। ਹੂੰ
ਚਾਰ ਸਿਲੰਡਰ ਇੰਜਨ ਜੀ, 2200 ਕਿਲੋਗ੍ਰਾਮ ਦੀ ਲਿਫਟਿੰਗ ਕਪੈਸਿਟੀ ਔਰ ਲਿਫਟਿੰਗ ਕਪੈਸਿਟੀ ਨਾਲ 5G hydraulic ਹੈ।
ਜੀ
ਹਰ ਇੱਕ ਚੀਜ਼ ਅਸੀਂ ਲਿਖਤੀ ਰੂਪ ਚ ਦੇ ਰਹੇ, ਕੋਈ ਮੂੰਹ ਜ਼ਬਾਨੀ ਨਹੀਂ, ਹਰ ਚੀਜ਼ ਦਾ ਸਟਿੱਕਰ ਲਗਾਇਆ ਹੋਇਆ ਹੈ।
ਜੀ, ਓਕੇ, ਠੀਕ ਹੈ ਜੀ, ਵੈਰੀ ਗੁੱਡ।
ਔਰ ਇਸੇ ਸੈਗਮੈਂਟ 'ਚ ਅਸੀਂ 4 ਵੀਲ ਡਰਾਈਵ Tractor ਲਾਂਚ ਕਰ ਰਹੇ ਹਾਂ। ਅਸੀਂ ਆਲਰੇਡੀ ਪੰਜਾਬ 'ਚ ਫਾਸਟੈਸਟ Tractor ਸੇਲ ਕੀਤੇ ਹੋਏ ਨੇ।
ਓਕੇ।
1000 Tractor ਲਾਸਟ 3 ਮੰਥ ਅਸੀਂ ਸੇਲ ਕਰਤਾ ਹੋਇਆ 4 ਵੀਲ ਡਰਾਈਵ। ਅੱਜ ਅਸੀਂ ਉਹ ਲਾਂਚ ਵੀ ਕਰ ਰਹੇ ਦੁਬਾਰਾ ਤੋਂ।
ਇਹ ਕਾਫੀ ਐਡਵਾਂਸ ਟੈਕਨੋਲੋਜੀ ਆ, ਹਨਾ Tractor?
ਕਾਫੀ ਐਡਵਾਂਸ ਟੈਕਨੋਲੋਜੀ ਹੈ ਔਰ farmers ਵਾਸਤੇ, ਹਰ ਇੱਕ ਇੰਪਲੀਮੈਂਟਸ ਵਾਸਤੇ ਸੁਟੇਬਲ ਆ।
ਹਾਂ
ਚਾਹੇ ਉਹ ਹੌਲੇਜ ਕਰੇ, ਚਾਹੇ farming ਕਰੇ, ਚਾਹੇ ਕੋਈ ਬੜਾ ਇੰਪਲੀਮੈਂਟ ਯੂਜ਼ ਕਰੇ, ਉਹਦੇ ਵਾਸਤੇ Tractor ਬਹੁਤ ਸੁਟੇਬਲ ਹੈ। ਇਹ ਜੀ ਆਪਣਾ CRDS technology ਦਾ ਸਭ ਤੋਂ ਬੈਸਟ ਵਿਕਣ ਵਾਲਾ Tractor ਆ, ਟਾਈਗਰ 65 CRDS।
ਜੀ ਜੀ।
ਇੰਜਨ ਸਾਈਜ਼ ਇਹਦਾ ਵੀ 4712 ਸੀਸੀ ਹੈ। ਜਿਹੜੀ ਖਾਸ ਗੱਲ ਹੈ, ਇਹ ਵਿਦਆਊਟ ਟਰਬੋ ਹੈ।
ਜੀ।
ਬਾਕੀ ਕੰਪਨੀਆਂ ਕਿਆ ਕਰ ਰਹੀਆਂ ਨੇ, ਛੋਟੇ ਇੰਜਨ 'ਚ ਟਰਬੋ ਲਗਾ ਕੇ ਉਹਦੀ ਪਾਵਰ ਵਧਾ ਰਹੀਆਂ ਨੇ। ਆਪਣਾ Tractor ਦਾ ਇੰਜਨ ਹੀ ਬਹੁਤ ਬੜਾ, ਟਰਬੋ ਲਗਾਉਣ ਦੀ ਕੋਈ ਲੋੜ ਨਹੀਂ।
ਅੱਛਾ ਜੀ।
4712 ਸੀਸੀ ਦਾ ਇੰਜਨ ਆ, ਮਲਟੀ ਮੋਡ ਇੰਜਨ ਹੈ।
ਜੀ।
ਇਹੀ Tractor 65 HP ਬਣ ਜਾਏਗਾ, ਇਹੀ 60 HP ਬਣ ਜਾਏਗਾ, ਇਹੀ 55 HP ਬਣ ਜਾਏਗਾ।
ਅੱਛਾ ਜੀ।
ਐਸ ਪਰ ਰਿਕੁਆਇਰਮੈਂਟ ਵੀ farmers ਨੂੰ ਮੰਨ ਲਓ HP ਦੀ ਘੱਟ ਲੋੜ ਆ, HP ਦੀ ਘੱਟ ਲੋੜ ਆ, 55 HP ਕਰ ਲਓ।
ਹਾਂਜੀ, ਅੱਛਾ ਅੱਛਾ ਜੀ। ਜੀ।
ਮੀਡੀਅਮ ਕੰਮ ਕਰਨਾ ਹੈ, 60 HP ਕਰ ਲਓ। ਔਰ ਜਦੋਂ ਹੈਵੀ ਕੰਮ ਕਰਨਾ ਹੈ, ਤੁਸੀਂ 65 HP ਚਲਾਓ।
ਅੱਛਾ ਜੀ। ਅੱਛਾ, ਇਹ ਮੋਡੀਫਾਈ ਹੋ ਜਾਂਦਾ ਆ, ਇਹਦੀ ਪਾਵਰ ਮੋਡੀਫਾਈ ਹੋ ਜਾਂਦੀ ਹੈ।
ਮੋਡੀਫਾਈ ਹੋ ਜਾਂਦਾ ਹੈ, ਪਾਵਰ ਮੋਡੀਫਾਈ ਹੋ ਜਾਂਦੀ ਹੈ ਔਰ ਸਿੰਗਲ ਇੱਕ ਬਟਨ ਨਾਲ।
ਵਾਹ ਜੀ ਵਾਹ, ਸਿੰਗਲ ਇੱਕ ਬਟਨ ਆ। ਉਹ ਵਾਹ, ਆਇਓ ਜੀ, ਲੈ ਬਈ, ਬੱਲੇ ਬੱਲੇ।
ਇਸ ਟਾਈਮ ਦੇਖੋ ਜੀ, ਪਾਵਰ ਮੋਡ 65 HP ਆ ਗਿਆ ਜੀ।
ਅੱਛਾ ਜੀ। ਅੱਛਾ ਜੀ।
ਨਾਰਮਲ ਮੋਡ ਆ ਗਿਆ ਤੁਹਾਡਾ 60 HP।
ਅੱਛਾ ਜੀ।
ਇਕਨੋਮਿਕ ਮੋਡ ਆ ਗਿਆ, ਇਹ 55 HP ਆ ਗਿਆ।
55 HP।
Second ਮੈਂ ਤੁਹਾਨੂੰ ਦਿਖਾਊਂਗਾ ਵੀ ਜਿਹੜਾ ਡੈਸ਼ਬੋਰਡ ਸਾਰਾ ਇਲੈਕਟ੍ਰੀਕਲ ਆ, ਇਲੈਕਟ੍ਰੋਨਿਕ ਡੈਸ਼ਬੋਰਡ ਹੈ।
ਅੱਛਾ ਜੀ।
ਇਹ 'ਚ ਇੰਡਸਟਰੀ ਦਾ ਪਹਿਲਾ Tractor ਹੈ ਜਿਹੜੀ ਆਪਣੀ ਪ੍ਰੋਬਲਮ ਵੀ ਆਪ ਹੀ ਦੱਸਦਾ ਹੈ।
ਅੱਛਾ ਜੀ।
ਇਨ ਕੇਸ ਖੁਦਾ ਨਾ ਖਾਸਤਾ ਕੋਈ ਇਸ਼ੂ ਆਉਂਦਾ ਹੈ।
ਡਿਜੀਟਲ ਹੈ?
ਡਿਜੀਟਲ ਹੈ, ਐਰਰ ਕੋਡ ਡੈਸ਼ਬੋਰਡ ਤੇ ਆ ਜਾਏਗਾ। ਬਾਕੀ ਕੰਪਨੀਆਂ ਤੁਸੀਂ ਲੈਪਟਾਪ ਲਗਾ ਕੇ ਸਕੈਨ ਕਰਦੇ ਹੋ, ਇੱਥੇ ਲੋਡ ਨਹੀਂ।
ਇਹ ਆਪੇ ਹੀ ਦੱਸੇਗਾ।
ਇਹ ਆਪਣੇ ਆਪ ਦੱਸੇਗਾ ਵੀ ਮੇਰਾ ਸਿਰ ਦੁਖ ਰਿਹਾ ਜਾਂ ਪੇਟ ਦੁਖ ਰਿਹਾ ਹੈ।
ਵਾਹ ਵਾਹ ਵਾਹ, ਆਹਾ, ਐਵੇਂ ਨਹੀਂ ਦੁਨੀਆ ਸੋਨਾਲੀਕਾ ਨੂੰ ਮੰਨਦੀ, ਕਾਰਨ ਆ ਉਹਦਾ।
ਬਿਲਕੁਲ ਜੀ, ਬਿਲਕੁਲ।
ਸਰ ਆ ਇੱਥੇ ਜ਼ਰੂਰ ਆਓ, ਇਹ ਬੜਾ ਯਾਰ ਹੈ, ਇਹ ਮੈਨੂੰ ਛੋਟੇ Tractor ਬੜੇ ਅਟਰੈਕਟਿਵ ਲੱਗਦੇ ਆ, ਤੇ ਇਹ ਜ਼ਰੂਰ ਦੱਸ ਦਿਓ ਕੀ ਖਾਸੀਅਤ।
ਦੇਖੋ ਜੀ, ਇਹ ਟਾਈਗਰ 30 ਹੈ, 4 ਵੀਲ ਡਰਾਈਵ।
ਹਾਂਜੀ
ਇਹ ਬੇਸਿਕਲੀ ਅਸੀਂ Tractor ਬਣਾਇਆ ਬਾਗਾਂ ਵਾਸਤੇ।
ਹਾਂਜੀ।
ਤੁਸੀਂ ਦੇਖੋ, ਇਹਦੀ ਲੁੱਕ ਵਾਈਜ਼ ਦੇਖੋ, ਇਹ ਇੰਟਰਨੈਸ਼ਨਲ ਲੁੱਕ।
ਜੀ
ਇਹੀ Tractor ਐਕਸਪੋਰਟ ਹੁੰਦਾ ਹੈ, ਅਸੀਂ ਹੁਣ ਇੰਡੀਆ 'ਚ ਲਾਂਚ ਕੀਤਾ ਹੈ।
ਜੀ ਜੀ ਜੀ।
ਮੈਂ ਤੁਹਾਨੂੰ ਕੋਈ ਕਹੂੰਗਾ, ਰਿਕੁਐਸਟ ਕਰੂੰਗਾ, ਤੁਸੀਂ ਪ੍ਰੋਪਰਲੀ ਲੁੱਕ ਚੈੱਕ ਕਰੋ। ਇਹ ਇੰਟਰਨੈਸ਼ਨਲ ਲੁੱਕ ਆ ਸਾਰੀ ਇਹਦੀ।
ਹਾਂ, ਅੱਛਾ ਜੀ।
ਇਹੀ Tractor ਐਕਸਪੋਰਟ ਹੋ ਰਿਹਾ ਜੀ।
ਅੱਛਾ ਜੀ।
ਮੈਂ ਨਾਲ ਦੱਸਣਾ ਵੀ ਚਾਹੂੰਗਾ ਕਿ ਸੋਨਾਲਿਕਾ ਇੰਡੀਆ ਦਾ ਨੰਬਰ 1 ਐਕਸਪੋਰਟਰ ਆ।
ਅੱਛਾ ਜੀ।
ਆਲਮੋਸਟ 35% ਮਾਰਕੀਟ ਸ਼ੇਅਰ ਜਿਹੜਾ ਐਕਸਪੋਰਟ ਦਾ, ਉਹ ਸੋਨਾਲਿਕਾ ਦਾ ਹੈ।
ਵਾਹ।
ਐਗਜ਼ਾਮਪਲ, ਜੇ 100 Tractor ਬਣ ਕੇ ਬਾਹਰ ਜਾ ਰਿਹਾ, ਉਹ 'ਚ 35 Tractor ਸੋਨਾਲਿਕਾ ਦੇ ਜਾ ਰਹੇ ਨੇ।
ਓ ਵਾਹ, ਵੱਡੀ ਅਚੀਵਮੈਂਟ ਆ।
ਸੋ ਬਹੁਤ ਵੱਡੀ ਅਚੀਵਮੈਂਟ ਹੈ, ਇੱਕ ਡੋਮੈਸਟਿਕ ਕੰਪਨੀ ਜੋ 152 ਦੇਸ਼ਾਂ 'ਚ ਐਕਸਪੋਰਟ ਕਰ ਰਹੀ ਹੈ ਔਰ ਨੰਬਰ 1 ਵੀ ਹੈ।
ਹਾਂ, ਵਾਹ ਵਾਹ ਜੀ ਵਾਹ। ਪਰ ਲੁੱਕ ਹੀ ਬੜੀ ਕਮਾਲ ਆ, ਹੈਂ। ਜੇ ਆਪਾਂ ਕਹੀਏ ਡਿਜ਼ਾਈਨ ਹੀ ਬਹੁਤ ਵਧੀਆ ਕੰਪਨੀ ਨੇ ਡਿਜ਼ਾਈਨ ਕੀਤਾ ਹਨਾ।
ਬਹੁਤ ਜੀ, ਬਹੁਤ।
ਇਹ ਜੇ ਕੀਮਤ ਦੀ, ਕੀਮਤ ਸੌਰੀ ਆਪਾਂ ਰਹਿ ਗਏ ਕਰਨ ਵਾਲੀ, ਕੀਮਤ ਇਹਦੀ ਕੀ ਹੋਊਗੀ?
ਔਰ ਇਹ ਡਿਜ਼ਾਈਨ ਵੀ, ਕੀਮਤ ਨਵਾਂ ਇਹ ਡਿਜ਼ਾਈਨ ਹੈ, ਡਿਜ਼ਾਈਨ ਵੀ ਯੂਰਪ 'ਚ ਹੋਇਆ ਹੈ।
ਆਹ ਵਾਲਾ? ਅੱਛਾ
ਹਾਂ, ਜਿਹੜਾ ਟਾਈਗਰ ਦਾ ਡਿਜ਼ਾਈਨ ਹੈ, ਜਿਹੜਾ ਯੂਰੋਪੀਅਨ ਡਿਜ਼ਾਈਨ ਆ, ਉਹ ਗੱਡੀਆਂ 'ਚ ਆਉਂਦਾ ਹੈ।
ਅੱਛਾ ਜੀ।
ਫਰਾਰੀ ਹੋ ਗਈ, ਬੀਟ ਹੋ ਗਈ, ਜਾਂ ਕੋਈ ਵੀ ਗੱਡੀ ਜਿਹੜੀ ਆ, ਜਿਹੜੀ ਯੂਰੋਪੀਅਨ ਡਿਜ਼ਾਈਨ ਨੇ।
ਹਾਂ
ਅਸੀਂ Tractor ਦਾ ਡਿਜ਼ਾਈਨ ਹੀ ਯੂਰਪ 'ਚ ਕਰਾਇਆ।
ਹਾਂ, ਓਕੇ।
ਸਾਡੀ ਟੈਗ ਲਾਈਨ ਆ ਟਾਈਗਰ ਦੀ, ਡਿਜ਼ਾਈਨ ਇਨ ਯੂਰਪ।
5,36,000 ਇਹਦੀ MRP ਆ।
21,000 ਦਾ ਡਿਸਕਾਊਂਟ ਆ ਮੇਲੇ ਤੇ।
21,000।
2 ਦਿਨਾਂ ਵਾਸਤੇ 21,000 ਦਾ ਡਿਸਕਾਊਂਟ ਆ। ਜੇ ਕੋਈ ਆਪਣਾ ਕਿਸਾਨ ਭਰਾ ਮੇਲੇ 'ਚ ਬੁਕਿੰਗ ਦਿੰਦਾ ਹੈ ਤੇ 21,000 ਦਾ ਡਿਸਕਾਊਂਟ ਆ, ਯਾਨੀ 5,14,000 ਦਾ Tractor ਮੇਲੇ 'ਚ ਪਏਗਾ।
ਜੀ। ਵਾਹ, ਮੇਲੇ 'ਚ ਪਏਗਾ।
ਇਹ ਜੀ ਆਪਣਾ ਟਾਈਗਰ 55 ਹੈ।
ਅੱਛਾ ਜੀ।
ਇਹ ਵੀ ਟਾਈਗਰ ਸ਼ੋਅ 'ਚ ਆ ਰਿਹਾ ਹੈ।
ਅੱਛਾ ਜੀ।
ਖਾਸੀਅਤ ਕਿਆ ਹੈ? Tractor ਤਿੰਨ ਸਿਲੰਡਰ ਹੈ।
ਅੱਛਾ ਜੀ।
ਤਿੰਨ ਸਿਲੰਡਰ ਹੋਣ ਦੇ ਬਾਵਜੂਦ ਜਿਹੜੀ ਇਹਦੀ ਟੋਰਕ ਆ, ਉਹ 235 ਟੋਰਕ ਆ, ਜਿਹੜੀ ਕਿ ਆਪਣੀ ਚਾਰ ਸਿਲੰਡਰ 750 ਦੀ ਆਉਂਦੀ ਹੈ।
ਅੱਛਾ ਜੀ।
ਯਾਨੀ ਕਿ ਇਹ Tractor ਇੱਕ ਤੇ ਕਾਫੀ ਫੁਰਤੀਲਾ ਹੋ ਗਿਆ, ਫਿਊਲ ਐਫੀਸ਼ੀਐਂਟ ਹੋ ਗਿਆ ਔਰ ਪਾਵਰ ਪੂਰੀ ਦੇ ਰਿਹਾ ਹੈ।
ਹਾਂ ਜੀ। ਜੀ
ਪਲੱਸ ਅਸੀਂ ਕਿਆ ਦੇ ਰਹੇ ਹਾਂ?
ਜੀ ਜੀ
ਆ ਜਾਓ। 16 9 28 ਦੇ ਟਾਇਰ ਦੇ ਵਿਦ weight ਦੇ,
ਜੀ। ਓ ਅੱਛਾ ਜੀ।
ਯਾਨੀ ਕਿ ਤੁਹਾਡੀ ਕਵਰੇਜ ਜਿਹੜੀ ਹੈ, ਫਿਊਲ ਐਫੀਸ਼ੀਐਂਸੀ ਹੈ, ਇਸ Tractor ਤੇ ਕਾਫੀ ਚੰਗੀ ਰਹੇਗੀ ਔਰ farmers ਵਾਸਤੇ ਕਾਫੀ ਵਧੀਆ Tractor ਹੈ।
ਅੱਛਾ ਜੀ। ਅੱਛਾ ਜੀ।
farming ਵਾਸਤੇ ਬੈਸਟ ਹੈ, ਸੁਟੇਬਲ ਆ। ਸੁਪਰ ਸੀਡਰ, ਬੇਲਰ, ਰੀਪਰ, ਕੋਈ ਵੀ ਤੁਸੀਂ farming ਦਾ ਇੰਪਲੀਮੈਂਟ ਯੂਜ਼ ਕਰਨਾ, ਉਹਦੇ ਵਾਸਤੇ ਬੈਸਟ Tractor ਹੈ।
ਜੀ,
15 ਸਪੀਡ ਆ ਰਹੀ ਹੈ ਜੀ, 12 ਪਲੱਸ 3 ਸਪੀਡ 'ਚ Tractor ਆ ਰਿਹਾ ਹੈ।
ਬੈਸਟ। ਵੈਸੇ ਵੀ ਡਿਜ਼ਾਈਨ ਵੀ ਇੰਨਾ ਸੋਹਣਾ ਆ ਕਿ ਦੇਖੋ ਕਮਾਲ ਆ, world class design ਆ, ਬਿਨਾਂ ਸ਼ੱਕ ਵਰਲਡ ਕਲਾਸ ਆ, ਬਿਨਾਂ ਸ਼ੱਕ ਹੈ ਹੀ ਨਹੀਂਗਾ।
ਡਿਜ਼ਾਈਨ ਸਰ ਵਰਲਡ ਕਲਾਸ ਆ ਇਹ, world class design ਆ। Tractor ਇੰਡਸਟਰੀ 'ਚ ਇਹੋ ਜਿਹਾ ਡਿਜ਼ਾਈਨ ਕਿਸੇ ਕੋਲ ਹੈ ਹੀ ਨਹੀਂ,
ਵਾਹ ਵਾਹ
ਕਿਉਂਕਿ ਤੁਸੀਂ ਮੇਲੇ 'ਚ ਤੁਸੀਂ ਆਪ ਵੀ ਦੇਖੋ ਵੀ ਕਿੰਨੇ Tractor ਖੜੇ, ਬਟ ਇਹਦੇ ਵਰਗਾ ਡਿਜ਼ਾਈਨ ਕਿਸੇ ਕੰਪਨੀ ਕੋਲ ਹੈ ਨਹੀਂ।
ਵਾਹ ਜੀ ਵਾਹ, ਬਿਨਾਂ ਸ਼ੱਕ ਸਰ, ਬਿਨਾਂ ਸ਼ੱਕ। ਅੱਗੇ ਸੋਨਾਲੀਕਾ ਦਾ ਇੱਕ ਹੋਰ Tractor ਆ, DI 750।
750।
ਸੋ ਇਹ ਵੀ
ਸਰ, ਇਹ Tractor ਆਪਣਾ ਹੀਰੋ ਮਾਡਲ ਆ, ਮਤਲਬ 750 ਦੇ ਨਾਲ ਹੀ ਸੋਨਾਲਿਕਾ ਦਾ ਨਾਮ ਹੈ।
ਜੀ ਜੀ।
ਅਬ ਮੈਂ ਇਹ ਕਹਿਣਾ ਚਾਹੂੰਗਾ, ਜੇ ਮੰਨ ਲਓ 100 Tractor ਵਿਕਦਾ ਤਾਂ 50 Tractor 750 ਹੀ ਵਿਕਦਾ ਹੈ। ਇਹ ਆਪਣਾ ਹੀਰੋ ਮਾਡਲ Tractor ਆ।
750। ਜੀ।
ਮਾਰਕੀਟ 'ਚ ਮਾਰਕੀਟ ਵੈਲਿਊ ਜਿਹਨੂੰ ਆਪਾਂ ਕਹਿੰਦੇ ਆ, ਰੀਸੇਲ ਵੈਲਿਊ ਕਹਿੰਦੇ ਆ, ਸਭ ਤੋਂ ਹਾਈਐਸਟ 750 ਦੀ ਹੈ।
ਕਿਆ
ਚਾਰ ਸਿਲੰਡਰ Tractor ਹੈ ਜੀ, 12 ਪਲੱਸ 12 ਸਪੀਡ 'ਚ Tractor ਆਏਗਾ।
ਜੀ ਜੀ ਜੀ।
ਫਿਰ ਮੈਂ ਦਿਖਾਊਂਗਾ ਹਾਈ ਟੋਰਕ। ਇਹ ਸਾਡੀ ਨਿਸ਼ਾਨੀ ਹੈ। ਸੇਮ HP 'ਚ ਜ਼ਿਆਦਾ ਪਾਵਰ ਅਸੀਂ ਦੇ ਰਹੇ ਹਾਂ, ਲਿਖਤੀ ਰੂਪ 'ਚ ਦੇ ਰਹੇ ਹਾਂ, ਕੋਈ ਕੰਪਨੀ ਲਿਖ ਕੇ ਨਹੀਂ ਦਿੰਦੀ। ਅਸੀਂ ਸਟਿੱਕਰ ਲਾਇਆ ਹੋਇਆ।
ਵਾਹ
235 ਨਿਊਟਨ ਮੀਟਰ ਟਾਰਕ ਇਸ HP 'ਚ ਕਿਸੇ ਕੰਪਨੀ ਕੋਲ ਹੈ ਨਹੀਂ।
ਜੀ ਵਾਹ। ਤੇ ਕਾਫੀ ਬਹੁਤ ਸ਼ਾਨਦਾਰ Tractor ਤੇ ਬੜਾ ਵੱਡਾ Tractor ਖੜਾ ਜੀ।
ਇਹ ਅਗੇਨ ਸਰ ਅਸੀਂ ਨਿਊ ਲਾਂਚ ਕਰ ਰਹੇ ਹਾਂ। ਇਹ 75 Tractor ਆ ਕ੍ਰੀਪਰ ਸਪੀਡ 'ਚ।
ਅੱਛਾ ਜੀ।
ਜਿੱਦਾਂ ਤੁਸੀਂ ਦੇਖੋ, ਪੰਜਾਬ 'ਚ ਅੱਜਕੱਲ੍ਹ ਮੱਕੀ ਦਾ ਸੀਜ਼ਨ, ਮੱਕੀ ਦਾ ਕੰਮ ਕਾਫੀ ਲੋਕ ਕਰ ਰਹੇ ਨੇ, ਮੱਕੀ ਦਾ ਅਚਾਰ ਪਾ ਰਹੇ ਨੇ।
ਹਾਂਜੀ। ਹਾਂ।
ਸਪੈਸ਼ਲੀ ਉਸ ਵਾਸਤੇ Tractor ਡਿਜ਼ਾਈਨ ਕੀਤਾ ਗਿਆ ਕ੍ਰੀਪਰ ਸਪੀਡ 'ਚ।
ਅੱਛਾ ਜੀ। ਤੇ ਕਾਫੀ ਟੈਕਨੋਲੋਜੀ ਮਤਲਬ ਐਡਵਾਂਸ ਵਰਤਣ ਦੀ ਕੋਸ਼ਿਸ਼ ਕੀਤੀ ਆ।
ਕ੍ਰੀਪਰ ਸਪੀਡ ਵੀ ਅਸੀਂ ਕੋਈ ਗੇਅਰ ਐਕਸਟਰਾ ਨਹੀਂ ਲਾਇਆ ਹੋਇਆ, ਇਨਬਿਲਟ ਕ੍ਰੀਪਰ ਗੇਅਰ ਹੈ ਇਹਦੇ।
ਅੱਛਾ ਜੀ।
ਪਹਿਲੀਆਂ ਤਿੰਨ ਸਪੀਡਾਂ ਕ੍ਰੀਪਰ ਸਪੀਡ ਨੇ, ਬਾਕੀ ਕੰਪਨੀਆਂ ਨੇ ਕ੍ਰੀਪਰ ਗੇਅਰ ਅਲੱਗ ਤੋਂ ਲਗਾਇਆ, ਉਹ ਕਿਤੇ ਨਾ ਕਿਤੇ ਕਸਟਮਰ ਵਾਸਤੇ ਕਾਫੀ ਹੈਕਟਿਕ ਆ। ਅਸੀਂ ਇਨਬਿਲਟ ਕ੍ਰੀਪਰ ਗੇਅਰ ਲਾਇਆ ਹੋਇਆ ਇਹਦੇ ਵਿੱਚ, ਮਤਲਬ ਪਹਿਲੇ ਜਿਹੜੇ ਰੂਟੀਨ ਤਿੰਨ ਗੇਅਰ ਨੇ, ਉਹ 'ਚ ਕ੍ਰੀਪਰ ਸਪੀਡ ਦੇਤੀ ਹੈ।
ਬਿਲਕੁਲ ਨਹੀਂ ਮੈਡੀ ਭਰਾ, ਸੋਨਾਲੀਕਾ ਨੇ ਆਪਣੀ ਲੇਟੈਸਟ ਟੈਕਨੋਲੋਜੀ ਦਾ ਮੈਜਿਕ
ਬੱਲੇ ਬੱਲੇ।
ਇਹ ਅਗੇਨ ਮਲਟੀ ਮੋਡ Tractor ਜੀ।
ਚਲਾਇਆ।
ਅੱਛਾ ਜੀ, ਉਹਦੇ ਵਾਂਗੂ ਹੀ।
ਹਾਂਜੀ, 75, 68, 60 HP ਬਣ ਜਾਏਗਾ ਇਹ।
Tractor ਦਾ ਹਰ ਪਾਰਟ, ਜਿੱਦਾਂ engine,
ਵਾਹ, ਇਹ ਵੀ multi mode ਆ ਯਾਰ, ਕਮਾਲ ਆ, ਕਮਾਲ ਆ।
gear, transmission, hydraulic, sheet metal ਵਰਗੇ ਕੰਪੋਨੈਂਟ ਇਸੇ ਪਲਾਂਟ 'ਚ ਤਿਆਰ ਕੀਤੇ।
ਇਸੇ ਲਈ ਅਸੀਂ ਕਹਿੰਦੇ ਆ ਵੀ ਮੇਲੇ 'ਚ ਜ਼ਰੂਰ ਆਵੋ ਤੇ ਨਵੀਆਂ। ਇਹਦਾ ਪ੍ਰਾਈਸ ਕੀ ਰਹੂਗਾ ਬਾਈ ਜੀ ਇਹਦਾ?
13,66,000 ਦਾ ਜੀ।
ਇਹ ਵਾਲਾ
Robotic field shop,
ਮੇਲੇ 'ਚ 13,66,000।
ਠੀਕ ਆ।
robotic gear shop,
ਵੈਸੇ
ਵੈਸੇ 40,000 ਮਹਿੰਗਾ ਹੈ, 40,000 ਡਿਸਕਾਊਂਟ ਦੇ ਰਹੇ ਹਾਂ।
ਜੀ, ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਸਰ, thank you ਤੁਸੀਂ ਸਮਾਂ ਦਿੱਤਾ,
ਜਾਂਦੀ ਹੈ ਇੱਥੇ ਤਾਂ ਕਿ ਹਰੇਕ ਹਿੱਸੇ ਦੀ ਕੁਆਲਿਟੀ ਤੇ
ਸਤਿ
thanks ਲੋਟ।
100%
ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕੰਪਨੀ ਨੇ ਸਕੀਮ ਦਿੱਤੀ ਹੋਈ ਹੈ।
ਅਸੀਂ ਤੁਹਾਡਾ ਜੀ ਆਇਆਂ ਕਰਦੇ ਹਾਂ ਕਿ PAU ਤੇ
ਉਸ ਤੋਂ ਬਾਅਦ ਜਿਹੜੇ ਅਸੀਂ
Thank you ਵੀਰੇ।
ਮੇਲੇ ਤੇ ਆਉਣ ਤੇ ਸਾਡੀ ਤੁਸੀਂ ਸਟਾਲ ਤੇ ਆਏ ਆ ਫਾਰਮ ਟਰੈਕ ਦੀ।
ਇਨਾਮ ਕੱਢਣੇ ਨੇ ਅੱਜ ਤੇ ਕੱਲ ਦੇ ਵਿੱਚ, ਜਿਹੜਾ ਵੀ ਵੀਰ
ਜੀ
ਇਹ ਸਾਡਾ ਫਾਰਮ ਟਰੈਕ ਦਾ ਮਾਡਲ ਹੈਗਾ ਫਾਰਮ ਟਰੈਕ 6055 ਵਰਲਡ ਮੈਕਸ।
Tractor ਲਊਗਾ, ਬੁਕਿੰਗ ਕਰਾਊਗਾ, ਉਹਨਾਂ ਨੂੰ
ਜੀ
ਵਰਲਡ ਮੈਕਸ ਜਿਹੜਾ ਸਾਡਾ Tractor ਹੈ, ਇਹ ਸਾਡਾ ਕਹਿ ਸਕਦੇ ਹਾਂ ਕਿ ਬਿਲਕੁਲ ਨਵਾਂ ਤੇ ਫਰੈਸ਼ ਬ੍ਰਾਂਡ ਕਹਿ ਸਕਦੇ ਹਾਂ ਕਿ
ਲੈਪਟਾਪ, ਮੋਬਾਈਲ ਫੋਨ, LED TV ਤੇ ਹੋਰ ਵੀ ਵਾਧੂ ਸੋਫਿਸਟੀਕੇਟਡ ਇਨਾਮ ਦੇਵਾਂਗੇ ਜੀ। ਤੇ ਇਸ ਲਈ ਜਿਹੜੇ ਵੀ ਵੀਰ
ਜੀ
ਕੰਪਨੀ ਵੱਲੋਂ ਹੁਣੇ ਲਾਂਚ ਕੀਤਾ ਹੋਇਆ Tractor ਹੈ ਇਹ।
ਆਣ, 11,000 ਰੁਪਏ ਦੀ ਬੁਕਿੰਗ ਦੇ ਕੇ ਇਹ
ਜੀ ਜੀ
ਤੇ ਇਹ ਜਿਹੜੀ ਟੈਕਨੋਲੋਜੀ ਹੈ, ਇਹਦੇ ਵਿੱਚ ਆਪਾਂ ਜਿਵੇਂ ਕਸਟਮਰਾਂ ਦੀ ਡਿਮਾਂਡ ਸੀਗੀ ਫਲੈਟ ਪਲੇਟਫਾਰਮ ਚਾਹੀਦਾ ਏ, ਤੇ ਬਾਕੀ ਕਹਿ ਸਕਦੇ ਹਾਂ ਕਿ ਆਪਣਾ ਹਾਈਡ੍ਰੋਲਿਕ ਲਿਫਟ ਕਪੈਸਿਟੀ ਜ਼ਿਆਦਾ ਚਾਹੀਦੀ ਆ,
ਇਨਾਮ ਦੇ ਵਿੱਚ ਪਾਰਟੀਸਪੇਟ ਕਰ ਸਕਦੇ ਨੇ ਤੇ ਉਹਨਾਂ ਨੂੰ ਇਨਾਮ ਦੇਵਾਂਗੇ ਜੀ, ਪੱਕਾ ਇਨਾਮ ਦੇਵਾਂਗੇ ਜੀ ਇਸ ਵਾਰੀ। ਤੇ ਜਿਹੜੀ ਬਾਕੀ ਛੋਟ ਹੈ ਜੀ, ਉਹ ਤਾਂ ਤੁਹਾਨੂੰ ਮਿਲੂਗੀ ਹੋਈ।
ਜੀ
ਤੇ ਉਸ ਹਿਸਾਬ ਨਾਲ ਅਸੀਂ ਸਾਰਾ ਇਹ ਡਿਜ਼ਾਈਨ ਕੀਤਾ।
ਤੇ ਇਸ ਕਰਕੇ ਵੱਧ ਤੋਂ ਵੱਧ ਫਾਰਮ ਟਰੈਕ ਦੀ ਸਟਾਲ ਤੇ ਆਓ
ਜੀ
ਤੇ ਇਹਦਾ Tractor ਆ ਜਿਹੜਾ, ਇਹਦਾ 4 ਸਿਲੰਡਰ ਇੰਜਣ ਆ
ਤੇ ਮੌਕਾ ਉਠਾਓ ਜੀ ਇਨਾਮ ਜਿੱਤਣ ਦਾ।
ਜੀ
ਤੇ ਇਹਦੀ ਜਿਹੜੀ ਸੀਸੀ ਹੈ ਉਹ 3682 ਸੀਸੀ ਦਾ ਇੰਜਣ ਹੈ ਇਹਦਾ।
ਜੀ। ਅੱਛਾ
ਤੇ ਅਗਰ ਆਪਾਂ ਟਾਰਕ ਦੀ ਗੱਲ ਕਰੀਏ ਤਾਂ ਰੀਅਰ ਐਕਸਲ ਦੇ ਟਾਰਕ ਦੀ ਗੱਲ ਕਰੀਏ ਆਪਾਂ, ਤਾਂ ਟਾਰਕ ਹੈਗੀ ਇਹਦੀ 251 ਨਿਊਟਨ ਮੀਟਰ ਟਾਰਕ।
ਜੀ ਜੀ ਹਾਂ
ਹਾਂਜੀ, ਤੇ ਉਸ ਤੋਂ ਬਾਅਦ ਤੁਸੀਂ ਆਇਓ front axle. Front axle heavy duty front axle ਲੱਗਿਆ ਹੋਇਆ, ਜਿਹੜੇ ਤੁਹਾਨੂੰ ਫਰੰਟ ਐਕਸਲ ਦੇ ਨਾਲ ਤੁਹਾਨੂੰ ਟਾਇਰ ਮਿਲਣਗੇ 9/5/24 ਦੇ ਟਾਇਰ ਮਿਲਣਗੇ ਤੁਹਾਨੂੰ।
ਜੀ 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 ਜੀ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਫਿਲਟਰੇਸ਼ਨ ਸਿਸਟਮ, 500 ਘੰਟੇ ਦੇ ਦੀ ਸਰਵਿਸ ਅੰਤਰਾਲ ਆ ਜਿਹੜਾ, 500 ਘੰਟੇ ਦਾ ਸਰਵਿਸ ਅੰਤਰਾਲ ਆ ਇਹਦਾ Tractor ਦਾ।
Very good.
ਤੁਸੀਂ ਜਿਹੜੀ ਪਹਿਲੀ ਸਰਵਿਸ ਆ ਉਹ 50 ਘੰਟੇ, ਤੇ ਉਸ ਤੋਂ ਬਾਅਦ ਤੁਹਾਨੂੰ ਅਗਲੇ 5-500 ਘੰਟੇ ਬਾਅਦ ਸਾਰੀ ਸਰਵਿਸ ਕਰਵਾਉਣੀ ਹੈ ਤੁਸੀਂ।
ਹੂੰ
ਤੇ ਬਾਕੀ ਅਗਰ ਤੁਸੀਂ ਗੇਅਰ ਸ਼ਿਫਟਿੰਗ ਦੀ ਗੱਲ ਕਰੋ ਤਾਂ ਤੁਹਾਨੂੰ ਸ਼ਟਲ ਲੀਵਰ ਮਿਲੇਗਾ, ਸ਼ਟਲ ਲੀਵਰ ਇੱਕੇ ਜਗ੍ਹਾ ਮਿਲੇਗਾ ਤੁਹਾਨੂੰ।
ਹੂੰ ਜੀ ਜੀ
ਅਗਰ ਤੁਸੀਂ ਸੁਪਰ ਸੀਡਰ ਤੇ ਚਲਾਉਣਾ ਤਾਂ ਸਪੈਸ਼ਲ ਗੇਅਰ ਲਾ ਸਕਦੇ ਤੁਸੀਂ। ਅਗਰ ਤੁਸੀਂ ਨਾਰਮਲ ਤੁਹਾਨੂੰ ਫਾਰਵਰਡ ਰਿਵਰਸ ਸ਼ਟਲ ਗੇਅਰ ਹੋ ਗਿਆ। ਤੇ ਇਹ ਡਿਫਰੈਂਸ਼ੀਅਲ ਲੌਕ ਆ, ਇਹ ਲੀਵਰ ਡਿਫਰੈਂਸ਼ੀਅਲ ਲੌਕ ਦਾ ਹੈ।
ਜੀ ਹਾਂਜੀ
ਤੇ ਉਧਰ ਤੁਹਾਨੂੰ ਲਿਫਟ ਦੇ ਨਾਲ ਇੱਕ ਸਮਾਰਟ ਸੁੱਚ ਦਿੱਤਾ ਹੋਏਗਾ, ਅਗਰ ਤੁਸੀਂ ਲਿਫਟ ਉੱਤੇ ਥੱਲੇ ਕਰਨੀ ਹੈ ਤਾਂ ਉਹੀ ਸੁੱਚ ਹੀ ਦੱਬਣਾ, ਇੱਕ ਜਗ੍ਹਾ ਐਡਜਸਟ ਸੈਟਿੰਗ ਕਰ ਦਿਓ।
ਹਾਂਜੀ, ਸਹੀ ਹੈ ਜੀ,
ਤੇ ਪਰ ਇਹ ਜਿਹੜਾ ਇਹ ਡਿਸਟ੍ਰੀਬਿਊਟਰ ਦਾ ਲੀਵਰ ਕੰਟਰੋਲ, ਜਿਹੜਾ ਆਪਣਾ ਜਿਹੜਾ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਪਿੱਛੇ।
ਸਹੀ ਹੈ ਜੀ ਜੀ ਜੀ
ਤੇ ਇਸ ਸਾਈਡ 1 2 3 4 ਗੇਅਰ ਹੋ ਗਏ, ਤੇ ਇਹ ਹੈਂਡ ਬ੍ਰੇਕ ਹੋ ਗਈ ਜੀ।
ਜੀ ਜੀ
ਤੇ ਅਗਰ ਕੋਈ ਮੋਬਾਈਲ ਵਗੈਰਾ ਰੱਖਣਾ ਉਹਦੇ ਲਈ ਦਿੱਤਾ ਹੋਇਆ ਕੰਪਨੀ ਵੱਲੋਂ।
ਹਾਂਜੀ।
ਤੇ ਅਗਰ ਤੁਸੀਂ ਕਲੱਚ ਦੀ ਗੱਲ ਕਰੋ,
ਆਪਾਂ ਲੰਬੇ ਸਮੇਂ ਦਾ ਖੜਾ ਕਰਨਾ ਤੇ ਆਪਾਂ ਇਹਨੂੰ ਲੌਕ ਕਰ ਸਕਦੇ ਹਾਂ।
ਲੌਕ ਕਰ ਸਕਦੇ ਹੋ।
ਵਾਹ ਜੀ,
ਤਾਂ Tractor ਦੀ ਜਿਹੜੀ ਕਲੱਚ ਪਲੇਟ ਜੁੜਦੀ ਨਹੀਂ ਹੈਗੀ।
ਅੱਛਾ ਜੀ,
ਹਾਂਜੀ
ਠੀਕ ਹੈ ਜੀ, ਇਹ ਲੌਕ ਦਿੱਤਾ ਇੱਕ ਤੁਸੀਂ।
ਹਾਂਜੀ। ਉਸ ਤੋਂ ਬਾਅਦ ਜਿਹੜੇ ਵੇਟ ਹੈ ਇਨਬਿਲਟ ਆ ਸਾਰੇ,
ਹਾਂ
ਹਾਂਜੀ, ਜਿਹੜੇ ਵੀ ਵੀਰ ਫਾਰਮ ਟਰੈਕ ਦੀ ਸਟਾਲ ਤੇ ਆ ਰਹੇ ਜੀ, ਸਪੈਸ਼ਲ
ਤੇ 25
ਜੀ,
ਫਾਰਮ ਟਰੈਕ ਵਾਸਤੇ ਆ ਰਹੇ ਨੇ,
ਉਧਰ 24 ਕਿਲੋ ਦੇ ਪਿਛਲਾ ਜਿਹੜਾ ਇਹ ਚੁੱਲ੍ਹਾ,
ਹਾਂ,
ਉਹਨਾਂ ਨੂੰ ਸਪੈਸ਼ਲ ਆਪਾਂ ਆਫਰ ਦੇ ਰਹੇ ਹਾਂ ਜੀ ਫਾਰਮ ਟਰੈਕ Tractor ਕੰਪਨੀ ਵੱਲੋਂ।
ਤੇ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਵੇਟ ਜਿਹਦੇ ਵਿੱਚ ਫਸਣੇ ਨੇ। ਤੇ ਬਾਕੀ 22-22 ਕਿਲੋ ਦੀਆਂ ਪਲੇਟਾਂ, 8 8 ਪਲੇਟਾਂ 22-22 ਕਿਲੋ ਦੀਆਂ,
ਪਹਿਲਾਂ ਤਾਂ ਜੀ ਕੰਪਨੀ ਵੱਲੋਂ GST ਦਾ
ਵਾਹ,
ਇਨਬਿਲਟ ਆ ਕੰਪਨੀ ਵੱਲੋਂ।
ਡਿਸਕਾਊਂਟ ਤੇ ਉਤੋਂ ਆਲੂਆਂ ਦਾ ਡਿਸਕਾਊਂਟ ਜੀ, ਸਬਸਿਡੀ ਦਾ ਡਿਸਕਾਊਂਟ।
ਹਾਂ। ਕੀ ਭਾਜੀ ਇਹਦੀ ਪ੍ਰਾਈਸ ਕੀ ਹੈ ਇਸ Tractor ਦੀ ਇਸ ਵੇਲੇ?
ਅਗਰ ਅੱਜ ਆਪਾਂ ਮੇਲੇ ਦੀ ਗੱਲ ਕਰੀਏ ਤਾਂ ਇਹਦੀ ਜਿਹੜੀ GST ਤੋਂ ਬਾਹਰ ਰਿਵਾਈਜ਼ ਕਰਕੇ ਤੇ ਬਾਕੀ ਮੇਲੇ ਤੇ ਸਪੈਸ਼ਲ ਡਿਸਕਾਊਂਟ ਦਿੱਤਾ ਕੰਪਨੀ ਨੇ 9,34,000।
ਤੇ ਉਸ ਤੋਂ ਬਾਅਦ ਜੀ ਰੇਟ ਆਪਾਂ ਗੱਲ ਕਰੀਏ, 11,14,900 ਰੁਪਏ ਤੋਂ ਘਟਾ ਕੇ ਆਪਾਂ ਰੇਟ ਕਰਤਾ ਜੀ
ਅੱਛਾ ਜੀ, 9,34,000 ਹੈ ਜੀ।
ਹਾਂਜੀ, ਇਹ
9,34,990 ਰੁਪਏ।
ਹਾਂ,
ਕਹਿਣ ਦਾ ਮਤਲਬ ਜੀ ਮੋਟਾ
9,34,990।
900।
ਮੋਟਾ
ਹਾਂਜੀ।
ਵਾਹ ਜੀ।
1,80,000 ਰੁਪਏ ਦਾ ਫਾਇਦਾ।
ਇਹ ਸੀਗੇ ਤੁਸੀਂ Tractor ਦੇਖ ਲੈ, ਮਸ਼ੀਨਾਂ ਦੇਖ ਲਈਆਂ ਕੁਛ ਇੱਕ। ਹੁਣ ਇੱਥੇ ਸ਼ੋਰ ਇੰਨਾ ਜ਼ਿਆਦਾ ਆ ਕਿਉਂਕਿ ਰੌਲਾ ਬਹੁਤ ਜ਼ਿਆਦਾ ਹੁੰਦਾ ਆ ਜੀ। ਤੇ ਇੰਨਾ ਜ਼ਿਆਦਾ ਰੌਲੇ ਦੇ ਵਿੱਚ ਨਾ ਫਿਰ ਵਲੌਗ ਨਹੀਂ ਬਣਦਾ ਹੈਗਾ। ਸੋ ਜਿੰਨੀਆਂ ਕੁ ਮਸ਼ੀਨਾਂ ਆਪਾਂ ਦਿਖਾ ਸਕਦੇ ਸੀ, ਆਪਾਂ ਦਿਖਾਤੀਆਂ। Tractor ਤੁਸੀਂ ਦੇਖ ਲਿਆ, ਜਿਹੜਾ ਤੁਹਾਡਾ ਮਨਪਸੰਦ ਆ ਤੁਸੀਂ ਦੇਖ ਲੈਣਾ। ਡਿਸਕਾਊਂਟ ਵੀ ਇਹ ਦੇ ਰਿਹਾ ਤੇ ਨਾਲ ਆਫਰ ਵਗੈਰਾ ਵੀ ਹੁੰਦੇ ਆ, ਠੀਕ ਆ ਜੀ। ਕੋਈ ਲੈਪਟਾਪ ਦੇ ਰਿਹਾ, ਕੋਈ ਕੁਛ ਦੇ ਰਿਹਾ, ਤੇ ਮੇਲੇ ਤੇ ਗੇੜਾ ਮਾਰਨਾ ਹਰ ਸਾਲ ਬਣਦਾ ਆ। ਐਤਕੀ ਨਹੀਂ ਆ ਸਕੇ, ਅਗਲੀ ਵਾਰੀ ਪ੍ਰੋਗਰਾਮ ਰੱਖਿਓ ਵੀ ਅਗਲੀ ਵਾਰੀ ਜ਼ਰੂਰ ਆਉਣਾ ਆ। ਖੈਰ ਠੀਕ ਆ ਦੋਸਤੋ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਆਪਾਂ ਵੀਡੀਓ ਦੇ ਵਿੱਚ ਜਲਦੀ ਮਿਲਦੇ ਆ। ਆਹ ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।